ਹਸਪਤਾਲ ਦੇ ਵਿੱਚ ਪਏ ਇਸ ਸ਼ਖਸ ਦਾ ਨਾਂ ਗੁਰਮੀਤ ਸਿੰਘ ਹੈ, ਜਿਸ ਦੇ ਨਾਲ ਬੀਤੀ ਰਾਤ ਇੰਨੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ ਕਿ ਉਸ ਦੇ ਹੱਥ ਪੈਰ ਤੱਕ ਤੋੜ ਦਿੱਤੇ ਗਏ। ਐਨਾ ਹੀ ਨਹੀਂ, ਉਸ ਦੀ ਪਤਨੀ ਤੇ ਕੱਪੜੇ ਤੱਕ ਫਾੜੇ ਗਏ। ਘਟਨਾ ਜਗਰਾਓਂ ਦੀ ਮੁਹੱਲਾ ਕੱਚਾ ਕਿਲਾ ਦੀ ਹੈ, ਜਿੱਥੇ ਬੀਤੀ ਰਾਤ ਗੁਰਮੀਤ ਅਤੇ ਉਸ ਦੀ ਪਤਨੀ ਨਾਲ ਕੁਝ ਲੋਕਾਂ ਨੇ ਗੁੰਡਾਗਰਦੀ ਕੀਤੀ।
ਮੈਂ ਵੀਰੇ ਘਰੋਂ ਜ- ਬੱਚਾ ਸੀ ਨਾਲ ਮੇਰੇ ਅੱਠਾਂ ਮਹੀਨਿਆਂ ਦਾ, ਮੇਰੀ ਵਾਈਫ ਨਾਲ ਤੁਰੀ ਜਾਂਦੀ ਸੀ। ਅਸੀਂ ਚੋਰ ਲੈ ਕੇ ਵਾਪਸ ਘਰੇ ਜਾਣ ਲੱਗੇ ਸੀਗੇ। ਇਹਨਾਂ ਨੇ ਇੱਕ ਬੰਦਾ ਖੜਾਇਆ ਸੀ, ਉਹਨੇ ਫੋਨ ਮਾਰਿਆ, ਕਹਿੰਦਾ ਆ ਗਿਆ। ਇਹ ਮੂਹਰੋਂ ਗਲੀ ਦੇ ਮੇਰੇ ਭੱਜ ਕੇ ਰਾੜਾਂ ਲੈ ਕੇ ਆਏ ਆ, ਰਾੜ ਸੀ, ਬੇਸਬਾਲ ਸੀ। ਇਹ ਚਾਰ ਜਣੇ ਮੇਰੇ ਬਸ ਆਉਂਦੇ ਸਾਰ ਮੇਰੇ ਬੇਸਬਾਲ ਰਾੜਾਂ ਮਾਰਨ ਲੱਗ ਗਏ। ਮੇਰੀ ਵਾਈਫ ਨੇ ਉੱਤੇ ਮੇਰੇ ਡਿੱਗ ਕੇ ਇਹਨੂੰ ਬਚਾਉਣ ਦੀ ਮੈਨੂੰ ਕੋਸ਼ਿਸ਼ ਕੀਤੀ। ਇਹ ਬੰਦਿਆਂ ਨੇ ਮੇਰੀ ਵਾਈਫ ਨੂੰ ਵੀ ਚਪੇੜਾਂ ਮਾਰ ਕੇ ਉਹਦੇ ਜਾਣੀ ਕਿ ਕੱਪੜੇ ਸਾਰੇ ਪਾੜਤੇ। ਇਹ ਮਾਮਲੇ ਮੈਨੂੰ ਇਨਸਾਫ ਚਾਹੀਦਾ ਜੀ ਬਸ।
ਮੇਰੇ ਬੰਦੇ ਨਾਲ ਮਾਰ ਕੁੱਟ ਕਰਨ ਲੱਗ ਗਏ। ਮੈਂ ਛੁਡਾਉਂਦੀ ਪਈ ਸੀਗੀ। ਇਹਨਾਂ ਨੇ ਮੈਨੂੰ ਵੀ ਧੱਕੇ ਧੁੱਕੇ ਮਾਰ ਕੇ ਮੇਰੇ ਸਾਰੇ ਕੱਪੜੇ ਫਾ ਫਾੜ ਦਿੱਤੇ। ਇਹ ਜੀ ਦੂਜਾ ਚਾਂਸ ਹੋ ਗਿਆ। ਮੈਂ ਚਾਹੁੰਦੀ ਹਾਂ ਵੀ ਮੈਨੂੰ ਇਨਸਾਫ ਦਿੱਤਾ ਜਾਵੇ।
ਪਤੀ ਪਤਨੀ ਦੇ ਨਾਲ ਧੱਕੇਸ਼ਾਹੀ ਕਰਨ ਵਾਲੇ ਕੌਣ ਸਨ, ਇਹ ਪਤਾ ਨਹੀਂ ਲੱਗ ਸਕਿਆ ਏ। ਸ਼ਿਕਾਇਤ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਏ, ਪਰ ਛੇੜਛਾੜ ਤੋਂ ਇਲਾਵਾ ਪੁਲਿਸ ਕਈ ਹੋਰ ਪਹਿਲੂਆਂ ਤੋਂ ਵੀ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਇਹਨਾਂ ਦੀ ਪੁਰਾਣੀ ਰੰਜਿਸ਼ ਚੱਲਦੀ ਹੈ, ਉਹਦੇ ਵਿੱਚ ਲੜਾਈ ਝਗੜਾ ਇਹਨਾਂ ਦਾ ਅ, ਚੱਲ ਰਿਹਾ ਹੈ। ਇਹਨੇ ਜੋ ਬਿਆਨ ਦਿੱਤੇ ਆ ਵੀ ਲੜਾਈ ਝਗੜੇ 'ਚ ਇਹਦੀ ਵਾਈਫ ਵੀ ਮੌਕੇ ਤੇ ਆ ਗਈ ਸੀ ਤੇ ਉਸੇ ਖਿੱਚਾਤਾਨੀ 'ਚ ਇਹਨਾਂ ਦੇ ਵੀ ਕੱਪੜੇ ਪਾਟੇ ਆ, ਤੇ ਉਹ ਅਸੀਂ ਬਿਆਨ ਲਿਖ ਕੇ ਪਰਚਾ ਦਰਜ ਕਰਤਾ ਜੀ, ਤਫਤੀਸ਼ ਜਾਰੀ।